ਮੈਰਿਟ ਵਿੱਚ ਆਏ ਜ਼ਿਲ੍ਹਾ ਗੁਰਦਾਸਪੁਰ ਦੇ ਵਿਦਿਆਰਥੀਆਂ ਨੇ ਇੱਕ ਦਿਨ ਡੀਸੀ ਅਤੇ ਐਸਐਸਪੀ ਦੇ ਸੰਗ گزارਿਆ ਸਮਾਂ ਵਿਦਿਆਰਥੀਆਂ ਨੇ ਡਿਪਟੀ ਕਮਿਸ਼ਨਰ ਗੁਰਦਾਸਪੁਰ ਅਤੇ ਐਸਐਸਪੀ ਦਫ਼ਤਰ ਦੇ ਕੰਮ ਕਾਜ ਨੂੰ ਨੇੜੇ ਤੋਂ ਦੇਖਿਆ ਵੇਖੋ ਸੰਜੀਵ ਟੋਨੀ ਦੀ ਇੱਕ ਖਾਸ ਰਿਪੋਰਟ ਜੀ ਅੱਜ ਪੰਜਾਬ ਸਰਕਾਰ ਦੀ ਇੱਕ ਨਵੀਂ ਸਕੀਮ 1 3 BC SSP ਦੇ ਨਾਲ ਜੋ ਬੱਚੇ ਉਰਦਾਸਪੁਰ ਜ਼ਿਲ੍ਹੇ ਦੇ ਸਰਕਾਰੀ ਸਕੂਲ ਦੇ ਬੱਚੇ ਜੋ ਮੈਰਿਟ ਲਿਸਟ ਵਿੱਚ ਆਏ ਹਨ 10ਵੀਂ ਅਤੇ 12ਵੀਂ ਕਲਾਸ ਦੇ ਬੱਚੇ ਉਹ ਸਵੇਰ ਤੋਂ ਅੱਜ ਸਾਡੇ ਨਾਲ ਨੇ ਸਵੇਰੇ तकरीबन 8:00 8:30 ਵਜੇ ਮੇਰੇ ਰੈਜ਼ੀਡੈਂਸ ਤੇ ਆ ਗਏ ਉਸ ਤੋਂ ਲੈ ਕੇ ਹੁਣ ਤੱਕ पहला डीसी ऑफिस आए इतों सारा कुछ देखिया किमें डीसी ऑफिस सारा काम होंगे सेवा केंद्र केंद्र होर काम काज एस टीम ऑफिस तहसील ऑफिस सो बच्चों इस तो बात फिर एस एस पी साहब के ऑफिस गए उन्होंने मिले उन्होंने जानकारी हासिल की थी सो बी एस एफ दे बच्चों जाने का मौका मिले ਸੋ ਉੱਥੇ ਰੀਸੈਂਟਰ ਜੋ ਆਪਣਾ ਇੰਟਰਨੈਸ਼ਨਲ ਬਾਰਡਰ ਹੈ ਉਸ ਬਾਰੇ ოਪਰੇਸ਼ਨਸ ਬਾਰੇ ਡੀਐਚਜੀ ਸਾਹਿਬ ਉਹਨਾਂ ਨੇ ਬੱਚਿਆਂ ਨਾਲ ਵਿਚਾਰ ਪਟੰਗਰਾ ਕੀਤਾ ਸੋ ਇਹ ਸਾਰਾ ਜੋ ਇੱਕ ਨਵੀਂ ਸਕੀਮ ਸਰਕਾਰ ਨੇ ਸਟਾਰਟ ਕੀਤੀ ਹੈ ਇਸ ਨਾਲ ਬੱਚਿਆਂ ਨੂੰ ਜਿਆਦਾ ਐਕਸਪੋਜ਼ਰ ਬੱਚਿਆਂ ਦੀ ਹੌਸਲਾ ਵਸਾਈ ਅਤੇ ਇਹਨਾਂ ਨੂੰ ਇੱਕ ਵੀ ਜ਼ਿੰਦਗੀ ਦੇ ਵਿੱਚ ਹੋਰ ਮਿਹਨਤ ਕਰਨ ਅਤੇ ਆਪਣੀ ਮੰਜ਼ਿਲ ਮਕਾਮ ਨੂੰ ਕਾਸਿਲ ਕਰਨ ਲਈ ਰੇ ਨਾਮ ਸਭ ਸਿਧ ਹੋਏ ਜੀ ਜੇਕਰ ਤਾਂ ਇਹ ਬੱਚੇ ਅਸੈਂਗਦ ਆਏ ਹੈ ਤਾਂ ਇਹਨਾਂ ਵਾਸਤੇ ਕੋਈ ਸਕਾਲਰਸ਼ਿਪ ਜਾਂ ਕੋਈ ਸਰਕਾਰ ਦੇ ਕੋਈ ਫਿਲਹਾਲ ਫਿਲਹਾਲ ਜੋ ਜਿੰਨਾ ਸਾਡੇ ਕੋਲੇ ਪਹਿਲੀ ਵਾਰ ਹੀ ਆਏ ਨੇ ਸੋ ਅਸੀਂ ਇਹਨਾਂ ਨੂੰ ਇਹੋ ਪ੍ਰੇਰਿਤ ਕੀਤਾ ਹੈ ਕਿ ਤੁਸੀਂ ਮਿਹਨਤ ਨਾਲ ਜੋ ਤੁਸੀਂ ਮੰਜ਼ਿਲ ਆਪਣੇ ਵਾਸਤੇ ਚੁਣੀ ਹੈ ਜੋ ਮਕਾਮ ਆਪਣੇ ਵਾਸਤੇ ਚੁਣਿਆ ਆਪਣੀ ਮਿਹਨਤ ਸਦਕਾ ਉਸ ਨੂੰ ਹਾਸਲ ਕਰੋ ਐਜ਼ ਅ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਅਸੀਂ ਇਹਨਾਂ ਨੂੰ ਪੂਰਾ ਆਸ਼ਵਾਸਨ ਦਿਵਾਉਂਦੇ ਆਂ ਇਹ ਜੁੜੀ ਵੀ ਹੈਲਪ ਸਰਕਾਰ ਕੋਲੋਂ ਸਹੂਲਤ ਚਾਹੀਦੀ ਹੋਏਗੀ ਅਸੀਂ ਇਹਨਾਂ ਨੂੰ ਕੀ ਕਰਾਉਣਾ ਹੈ ਅਗਰ ਮਾਂ ਬੱਚਿਆਂ ਨੂੰ ਕੀ ਪ੍ਰੇਰਨਾ ਮਿਲੇਗੀ ਇਹਨਾਂ ਨੂੰ ਮਿਹਨਤ ਹੋਰ ਮਿਹਨਤ ਕਰਨ ਦਾ ਤੇ ਆਪਣੇ ਮਕਾਮ ਹਾਸਲ ਕਰਨ ਦੀ ਪ੍ਰੇਰਣਾ ਵਿੰਦਾ ਕਰਾ ਐਂਡ ਮੈਂ ਮੈਂ ਪਲੱਸ 2 ਵਿੱਚ 487 ਮਾਰਕਸ ਲੈਨੇ 500 ਚ ਜਿਹੜੇ ਕਿ 97.4 ਪਰਸੈਂਟੇਜ ਮੰਨ ਲਿਆ ਐਂਡ ਸਟੇਟ ਮੈਰਿਟ ਲਿਸਟ ਵਿੱਚ 13th ਰੈਂਕ ਲਿਆ ਆ ਓਲਓਵਰ ਪੰਜਾਬ ਐਂਡ ਉਸੇ ਤਹਿਤ ਅੱਜ ਆਪਾਂ ਇੱਥੇ ਗੁਰਦਾਸਪੁਰ ਆਏ ਹੋਏ ਆ ਜਿਸ ਸਾਥ ਨਾਲ ਮਿਲੇ ਆ ਜੱਪਾ ਐਸਐਸਪੀ ਸਾਹਿਬ ਨਾਲ ਮਿਲੇ ਐਂਡ ਉਹਨਾਂ ਦੀ ਪ੍ਰੋਪਰ ਵਰਕਿੰਗ ਕੀ ਉਹ ਕਿੱਥੇ-ਕਿੱਥੇ ਉਹਨਾਂ ਦਾ ਕੀ ਕੀ ਕੰਮ ਹੁੰਦਾ ਹੈ ਅੱਜ ਆਪਾਂ ਸਾਰਾ ਕੁਝ ਹੀ ਜਾਣਿਆ ਸਾਰਾ ਫਰਦ ਕੇਂਦਰ ਬਾਰੇ ਹੋ ਗਿਆ ਅੱਜ ਜਾਂ ਸੇਵਾ ਕੇਂਦਰ ਬਾਰੇ ਸਾਰਾ ਬਾਰਡਰ ਸਿਕਿਉਰਿਟੀ ਫੋਰਸ ਸਭ ਕਿੱਦਾਂ ਵਰਕ ਕਰਦੇ ਆ ਕਿੱਦਾਂ-ਕਿੱਦਾਂ ਕਿਹੜੇ ਡਿਪਾਰਟਮੈਂਟਸ ਵਗੈਰਾ ਹੁੰਦੇ ਨੇ ਸਾਨੂੰ ਇਸ ਪ੍ਰੋਪਰ ਅਚ ਨੋਲੇਜ ਮਿਲੀ ਐਂਡ ਉਹਨਾਂ ਦੀਆਂ ਸਟ੍ਰਗਲ ਸਟੋਰੀਜ਼ ਸੁਣ ਕੇ ਹਨੂ ਹਮੇਸ਼ਾ ਲੀ ਇੱਕ ਮੋਟੀਵੇਸ਼ਨ ਮਿਲ ਗਈ ਹੈ ਕਿ ਲਾਈਫ 'ਚ ਹਮੇਸ਼ਾ ਸਕਸੈਸ ਜਿਹੜਾ ਵੀ ਬੰਦਾ ਸਕਸੈਸਫੁਲ ਹੁੰਦਾ ਹੈ ਉਹਦੇ ਪਿੱਛੇ ਉਹਦਾ ਬਹੁਤ ਜ਼ਿਆਦਾ ਹਾਰਡਵਰਕ ਹੁੰਦਾ ਹੈ ਐਂਡ ਉਹਨਾਂ ਦੀ ਸਕਸੈਸ ਸਟੋਰੀਜ਼ ਸੁਣ ਕੇ ਆਪਾਂ ਅੱਜ ਬਹੁਤ ਮੋਟੀਵੇਟ ਹੋਏ ਆਂ ਐਂਡ ਮੈਂ ਉਮੀਦ ਕਰਦੀ ਆਂ ਕਿ ਇਨ ਫਿਊਚਰ ਆਪਾਂ ਵੀ ਇਸੇ ਤਰ੍ਹਾਂ ਹਾਰਡਵਰਕ ਕਰਕੇ ਇਨਾਂ ਪੋਜੀਸ਼ਨਸ ਤੇ ਪਹੁੰਚਾਂਗੇ ਥੈਂਕ ਯੂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰਾ ਨਾਮ ਗੁਰਨਿਮਰਤ ਕੌਰ ਹੈ ਮੈਂ ਆਪਣੀ 12th ਕਲਾਸ ਡੀਵੀ ਸੀਨੀਅਰਸ ਕੈਂਬਰੀ ਸਕੂਲ ਕਾ ਦੀਆਂ ਤੋਂ ਕੰਪਲੀਟ ਕੀਤੀ ਆ ਵਿਦ 98.2 ਪਰਸੈਂਟੇਜ ਤੇ ਸਭ ਤੋਂ ਪਹਿਲਾਂ ਤਾਂ ਮੈਂ डीसी सर ਦਾ ਬਹੁਤ थैंकफुल ਕਰਨਾ ਚਾਹਾਂਗੀ ਉਹਨਾਂ ਨੇ ਸਾਨੂੰ ਇੰਨੀ ਵਧੀਆ ਅਪਰਚੂਨਿਟੀ ਦਿੱਤੀ ਕਿ ਅਸੀਂ ਵੱਖ-ਵੱਖ ਅੱਜ ਜਗਾਵਾਂ ਤੇ ਗਏ ਸਾਨੂੰ ਪਤਾ ਲੱਗਿਆ ਕਿਦਾਂ ਸਿਸਟਮ ਵਰਕ ਕਰਦਾ ਆ ਸਭ ਤੋਂ ਪਹਿਲਾਂ ਸੀ ਡੀਸੀ ਸਰ ਦੇ ਘਰ ਗਏ ਉਹਨਾਂ ਨਾਲ ਬ੍ਰੈਕਫਾਸਟ ਕੀਤਾ ਫਿਰ ਅਸੀਂ ਇੱਥੇ ਆਏ ਇੱਥੇ ਸਾਨੂੰ ਉਸ ਸੇਵਾ ਕੇਂਦਰ ਚ ਦੱਸਿਆ ਗਿਆ ਸਾਰਾ ਕੁਝ ਕਿਦਾਂ ਕੀ ਕੀ ਹੁੰਦਾ ਆ ਫਿਰ ਆਪਾਂ ਫਰਥ ਕੇਂਦਰ ਗਏ ਉੱਥੇ ਵੀ ਸਾਨੂੰ ਸਾਰਾ ਕੁਝ ਦੱਸਿਆ ਕਿਦਾਂ ਸਿਸਟਮ ਵਰਕ ਕਰਦਾ ਆ ਫਿਰ ਅਸੀਂ ਐਸਟੀਐਮ ਸਰ ਨੂੰ ਵੀ ਮਿਲੇ ਉਹਨਾਂ ਨੇ ਵੀ ਸਾਨੂੰ ਬਹੁਤ ਵਧੀਆ ਮੋਟੀਵੇਸ਼ਨ ਦਿੱਤੀ ਸਿਰ ਅਸੀਂ ਐ ਐਸਐਸਪੀ ਸਰ ਨਾਲ ਤੇ ਐਸਵੀ ਸਰ ਨਾਲ ਮਿਲੇ ਉਹਨਾਂ ਨੇ ਆਪਣੀ ਸਟੋਰੀ ਸ਼ੇਅਰ ਕੀਤੀ ਸਾਨੂੰ ਮੋਟੀਵੇਸ਼ਨ ਦਿੱਤੀ ਕਿ ਤੁਸੀਂ ਆਪਣੇ ਆਪ 'ਚ ਵਿਸ਼ਵਾਸ ਰੱਖਣਾ ਚਾਹੀਦਾ ਬਲੀਫ ਇਨ ਯੋਰਸੈਲਫ ਤੁਸੀਂ ਆਪਣਾ ਕੰਮ ਪਾਣਾ ਚਾਹੋਗੇ ਹੈਨਾ ਤੇ ਫਿਰ ਉਹਨਾਂ ਨੇ ਆਪਣੀ ਬਹੁਤ ਵਧੀਆ ਸਟੋਰੀ ਦੱਸੀ ਫਿਰ ਅਸੀਂ ਆ ਬੀਐਸਐਫ ਚ ਗਏ ਉੱਥੇ ਵੀ ਉਹਨਾਂ ਨੇ ਸਾਨੂੰ ਬਹੁਤ ਵਧੀਆ ਦੱਸਿਆ ਕਿ ਜਿਵੇਂ ਹੁਣ ਇੰਡੀਆ ਪਾਕਿਸਤਾਨ ਦੀ ਜਿਹੜੀ ਲੜਾਈ ਹੋਈ ਸੀ ਉੱਥੇ ਕਿੱਦਾਂ ਅਸੀਂ ਵਰਕ ਕੀਤਾ ਕਿੱਦਾਂ ਸਾਰਾ ਕੁਝ ਟੈਕਲ ਕੀਤਾ ਕਿੱਦਾਂ ਸਾਰਾ ਕੁਝ ਉਹਨੇ ਸਾਨੂੰ ਦੱਸਿਆ ਫਿਰ ਅਸੀਂ ਲਾਸਟ ਤੇ एसडीएम सर ਕੁਗੇ ਦਿਨਾ ਨਗਰ ਉਹਨਾਂ ਨੇ ਵੀ ਸਾਨੂੰ ਬਹੁਤ ਵਧੀਆ ਮੋਟੀਵੇਸ਼ਨ ਦਿੱਤੀ ਕਿ ਕਿੰਦਾ ਮੈਂ 29 ਇਅਰ ਛੋਟੀ ਜੀ ਏਜ ਤੇ ਮੈਂ ਕਲੀਅਰ ਕੀਤਾ ਤੇ ਤੁਸੀਂ ਵੀ ਇਹ ਕਰ ਸਕਦੇ ਹੋ ਕੋਈ ਵੱਡੀ ਗੱਲ ਨਹੀਂ ਆ ਬਸ ਤੁਸੀਂ ਮਿਹਨਤ ਕਰਨੀ ਆ ਔਰ ਬਸ ਤੁਸੀਂ 20 ਸਾਲ ਜਿਹੜੇ ਆ ਪੂਰੇ ਆਪਣੀ ਮਿਹਨਤ ਕਰ ਲਓ ਫਿਰ ਬਾਅਦ ਤੁਸੀਂ ਆਪਣਾ ਜਿਹੜਾ ਆ ਪਰਫੈਕਟ ਲਾਈਫ ਪੂਰੀ ਸੈੱਟ ਹੋ ਜੇਗੀ ਪਰਫੈਕਟ ਹੋ ਜਾਊਗੀ ਮੇਰਾ ਨਾਮ ਕੋ ਰੰਜਨ ਸਿੰਘ ਹੈ ਤੇ ਮੈਂ ਸਰਕਾਰੀ ਸੀਨੀਅਰ ਸਕੈਂਡਰੀ ਸਕੂਲ ਵਰ 16 ਤੋਂ ਪੜਿਆ ਆਪਣੀ 12th ਕੰਪਲੀਟ ਕੀਤੀ ਆ ਤੇ ਮੇਰੇ 97.4 ਪਰਸੈਂਟ ਨੰਬਰ ਆਏ ਨੇ ਤੇ ਮੈਰਿਟ ਲਿਸਟ ਚ ਆਇਆ ਮੈਂ ਅੱਜ ਬਹੁਤ ਕੁਝ ਸਿੱਖਣ ਨੂੰ ਮਿਲਿਆ ਜਦ ਬਹੁਤ ਥਾਵਾਂ ਤੇ ਗਏ ਡੀਸੀ ਆਫਿਸ ਗਏ ਆਪਾਂ ਪਹਿਲਾਂ ਤੇ ਉੱਧਰ ਆਪਾਂ ਬ੍ਰੇਕਫਾਸਟ ਕੀਤਾ ਤੇ ਡੀਸੀ ਸਰ ਨੇ ਪਹਿਲਾਂ ਉਹਨਾਂ ਨੇ ਸਨੋਲ ਵਗੈਰਾ ਸਰਵ ਕੀਤਾ ਫਿਰ ਆਪਾਂ ਖਾਣਾ ਵੀ ਖਾਦਾ ਸੀ ਤੇ ਫਿਰ ਆਪਾਂ ਮਤਲਬ ਉਹਨਾਂ ਦੇ ਸੇਵਾ ਕੇਂਦਰ ਗਏ ਉੱਥੇ ਪੀਸੀ ਆਫਿਸ ਗਏ ਉੱਥੇ ਬਹੁਤ ਕੁਝ ਵੇਖਣ ਨੂੰ ਮਿਲਿਆ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਫਿਰ ਆਪਾਂ ਮੇਨ ਐਸਐਸਪੀ ਸਰ ਨੂੰ ਮਿਲੇ ਉੱਤਰ ਉਹਨਾਂ ਨੇ ਬਹੁਤ ਮੋਟੀਵੇਟ ਕੀਤਾ ਸਾਨੂੰ ਅ ਉਹਨੇ ਦੱਸਿਆ ਸੀ ਕਿ 6 ਅਟੈਂਪਟ ਉਹਨਾਂ ਨੇ ਕੀਤੇ ਫਿਰ ਉਹਨਾਂ ਦਾ ਮਤਲਬ ਯੂਪੀਐਸਸੀ ਕ੍ਰੈਕ ਕੀਤਾ ਸੀ ਉਹਨਾਂ ਨੇ ਤੇ ਉਹਨਾਂ ਕੋਲ ਬਹੁਤ ਮੋਟੀਵੇਸ਼ਨ ਮਿਲੀ ਤੇ ਬਾਕੀ ਮੇਨ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਸੈਲਫ ਮੋਟੀਵੇਸ਼ਨ ਹੋਣੀ ਚਾਹੀਦੀ ਤੁਹਾਡੇ ਫਿਰ ਮਤਲਬ ਤੁਸੀਂ ਸਕਸੈਸਫੁਲ ਹੋ ਸਕਦੇ ਹੋ ਲਾਈਫ 'ਚ ਅ ਐਸਡੀਐਮ ਸਰ ਨੂੰ ਮਿਲੇ ਦੀਨਾ ਨਗਰ ਕਾਫੀ ਯੰਗ ਕੇ ਸੀ ਉਹਨਾਂ ਦੀ ਉਹਨਾਂ ਨੂੰ ਮਿਲ ਕੇ ਬਹੁਤ ਵਧੀਆ ਲੱਗਿਆ ਅ ਸੋ ਮੇਰਾ ਵੀ ਮੋਟੀਵੇ ਇਹੀ ਆ ਕਿ ਮੈਂ ਪੀਸੀਐਸ ਦਾ ਇਗਜ਼ਾਮ ਦੇਵਾਂ ਸਿਵਲ ਸਰਵਿਸ ਦਾ ਤੇ ਮੈਂ ਡੀਐਸਪੀ ਵਗੈਰਾ ਦੀ ਦੇਖਾਂ ਕੋਈ ਤੇ ਬਾਕੀ ਬਹੁਤ ਵਧੀਆ ਲੱਗਾ ਬਹੁਤ ਵਧੀਆ ਐਕਸਪੀਰੀਅੰਸ ਥੈਂਕ ਯੂ ਪੰਜਾਬ ਸਰਕਾਰ ਵੱਲੋਂ ਇੱਕ ਦਿਨ ਡੀਸੀਓ ਐਸਐਸਪੀ ਦੇ ਨਾਲ ਇਨੀਸ਼ੀਏਟਿਵ ਦਿੱਤਾ ਹੈ ਅੱਜ ਡਿਸਟ੍ਰਿਕਟ ਗੁਰਦਾਸਪੁਰ ਐਸਐਸਪੀ ਆਫਿਸ ਜਿਹੜੇ ਗੁਰਦਾਸਪੁਰ ਦੇ ਜਿਹੜੇ ਮੈਰੀਟੋਰੀਅਸ ਜਿਹੜੇ ਬੱਚੇ ਸਟੂਡੈਂਟ 10th ਤੋਂ 12th ਤੇ ਅਲੋਂਗ ਵਿਦ ਡੀਓ ਸਾਹਿਬ ਉਹ ਅੱਜ ਐਸਐਸਪੀ ਦਫਤਰ ਆਏ ਸੀ ਐਂਡ ਉਹਨਾਂ ਦਾ ਉਹਨਾਂ ਦੇ ਨਾਲ ਐਸਐਸਪੀ ਦਫਤਰ ਦੇ ਸਾਰੇ ਬ੍ਰਾਂਚਾਂ ਦੇ ਨਾਲ ਅਲੋਂਗ ਵਿਦ ਪੁਲਿਸ ਫੰਕਸ਼ਨਲ ਦੇ ਨਾਲ ਅਸੀਂ ਉਹਨਾਂ ਦੇ ਨਾਲ ਇੰਟਰੈਕਸ਼ਨ ਕਰਾਇਆ ਹੈਗਾ ਉਹਨਾਂ ਨੇ ਪੁਲਿਸ ਦੀ ਫੰਕਸ਼ਨਿੰਗ ਨੂੰ ਸਮਝਿਆ ਹੈਗਾ ਪੁਲਿਸਿੰਗ ਦੇ ਜਿਹੜੇ ਤਰੀਕੇ ਤੋਰ ਤਰੀਕੇ ਹੈਗੇ ਗਵਰਨਮੈਂਟ ਦੇ ਇਨੀਸ਼ੀਏਟਿਵਸ ਹੈਗੇ ਇਵਨ ਪੰਜਾਬ ਪੁਲਿਸ ਦੀ ਜਿਹੜੀ ਫੰਕਸ਼ਨਿੰਗ ਹੈ ਉਹਨਾਂ ਉਹਨਾਂ ਬਾਰੇ ਉਹਨਾਂ ਨੂੰ ਜਾਣੂ ਕਰਵਾਇਆ ਗਿਆ ਹੈਗਾ ਇਸ ਤੋਂ ਇਲਾਵਾ ਉਹਨਾਂ ਨੂੰ ਕਮਿਊਨਿਟੀ ਪੁਲਿਸਿੰਗ اور ساس دے انیشیٹو بارے بھی ਜਾਣੂ ਕਰਾਇਆ ਗਿਆ ਹੈਗਾ ਤੇ ਬੱਚਿਆਂ ਨੂੰ کافی ਇਸ ਬਾਰੇ کافی ਅਵੇਅਰਨੈਸ ਵੀ ਮਿਲੀ ਹੈ ਜੀ ਐਨ ਬੱਚਿਆਂ ਨੂੰ ਮੋਟੀਵੇਸ਼ਨ ਦੇ ਜੋ ਕਿ ਉਹਨਾਂ ਨੇ ਉਹਨਾਂ ਦੀ ਪਰਫਾਰਮੈਂਸ ਨੂੰ ਵਧਾਈ ਹੈ ਇਸ ਕਰਕੇ ਪੰਜਾਬ ਪੁਲਿਸ ਵੱਲੋਂ ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਹੈਗਾ ਅ ਇਸ ਦੇ ਇਲਾਵਾ ਇਹਨਾਂ ਨੂੰ ਜਿਹੜੇ ਜਨਰਲ ਫੰਕਸ਼ਨਿੰਗ ਹੈਗੀ ਜਿਦਾਂ ਕਿ ਪਬਲਿਕ ਡੀਲਿੰਗ ਪਬਲਿਕ ਲਾਈਜ਼ਨਿੰਗ ਉਹ ਸਾਰੇ ਵੀ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਜਿਹੜਾ ਹੈਗਾ ਉਹਨਾਂ ਦੇ ਨਾਲ ਟ੍ਰੈਕ ਕੀਤਾ ਇਸ ਤੋਂ ਇਲਾਵਾ ਉਹਨਾਂ ਨੇ ਸਾਰੇ ਸਾਡੇ ਅਫਸਰ ਸਾਹਿਬਾਨ ਨਾਲ ਵੀ ਇੰਟਰੈਕਟ ਕੀਤਾ ਐਂਡ ਇਸ ਕਰਕੇ ਜਿਹੜਾ ਹੈਗਾ ਅਸੀਂ ਉਹਨਾਂ ਨੂੰ ਬਾਕੀ ਫੰਕਸ਼ਨਿੰਗ ਦੇ ਬਾਰੇ ਵੀ ਜਿਹਦੇ ਜਿਹਦੇ ਵਿੱਚ ਪ੍ਰੀਵੈਂਸ਼ਨ ਆਫ ਦਾ क्राइम ਲਾ ਨ ਆਰਡਰ ਦੀ ਇਨਫੋਰਸਿੰਗ ਇਹ ਤੋਂ ਲਾਵਾ ਜਿਹੜੇ ਕਾਨੂੰਨ ਵਿਵਸਥਾ ਨੂੰ ਨਿਪਟਣ ਲਈ ਪੁਲਿਸ ਦੀ ਜਿਹੜੀ ਹੈਗੀ ਪੁਲਿਸ ਉਹ ਪਬਲਿਕ ਦੇ ਜਿਹੜੇ ਇਨੀਸ਼ੀਏਟਿਵ ਸਕੇ ਉਹਨਾਂ ਦੇ ਜਿਹੜੇ ਕੋਆਰਡੀਨੇਸ਼ਨ ਹੈ ਉਹਨਾਂ ਦੀ ਮਹੱਤਤਾ ਵੀ ਇਹਨਾਂ ਨੂੰ ਦੱਸੀ ਗਈ ਸੀਗੀ ਤੋ ਮੈਂ ਅਗੇਨ ਉਹਨਾਂ ਨੇ ਬੱਚਿਆਂ ਨੂੰ ਸਾਰਿਆਂ ਨੂੰ ਮੇਰੀ ਆਪਣੇ ਤਰਫੋਂ ਪੁਲਿਸ ਪ੍ਰਸ਼ਾਸਨ ਗੁਦਾਸਪੁਰ ਦੀ ਤਰਫੋਂ ਬੈਸਟ ਰਿਸਿਸ ਕਹਿਣਾ ਕਿ ਉਹਨਾਂ ਨੇ ਕਾਫੀ ਜਿਹੜੇ ਮੈਰਿਟ ਤੇ ਆ ਕੇ ਕਾਫੀ ਆਪਣੇ ਏਰੀਆ ਦਾ ਨਾਮ ਆਪਣੀ ਫੈਮਿਲੀ ਦਾ ਨਾਮ ਰੋਸ਼ਨ ਕੀਤਾ ਹੈਗਾ ਔਰ ਸਾਡੇ ਵੱਲੋਂ ਇਹਨਾਂ ਨੂੰ ਵਧਾਈਆਂ ਵੀ ਦਿੱਤੀ ਗਈ ਐਂਡ ਜਿਹੜਾ ਫਿਊਚਰ ਵਾਸਤੇ ਵੀ ਇਹਨਾਂ ਨੂੰ ਮੋਟੀਵੇਟ ਕੀਤਾ ਗਿਆ ਇਹਦੇ ਨਾਲ ਹੀ ਅਸੀਂ ਇਹਨਾਂ ਨੂੰ ਕਿਹਾ ਕਿ ਵੀ ਸਾਡੇ ਵੱਲੋਂ ਅਗਰ ਕੋਈ ਵੀ ਗੁਦਾਸਪੁਰ ਪੁਲਿਸ ਦਾ ਆਲਵੇਜ਼ ਵਿਦ ਥੈਮ ਐਂਡ ਅਸੀਂ ਇਨ ਫਿਊਚਰ ਵੀ ਉਹਨਾਂ ਦਾ ਕੋਈ ਕੈਰੀਅਰ ਪ੍ਰੋਸਪੈਕਟ ਵਾਸਤੇ ਗਾਈਡੈਂਸ ਵਾਸਤੇ ਅਸੀਂ ਆਲਵੇਜ਼ ਅਵੇਲੇਬਲ ਹਾਂ ਥੈਂਕ ਯੂ